ਇਹ ਆ ਜੀ ਸਾਡਾ ਛੋਟਾ ਭਰਾ, ਆਉਣ ਵਾਲਾ ਕਾਸਕੋ ਕ੍ਰਿਕਟ ਦਾ ਤੇ ਲੈਦਰ ਕ੍ਰਿਕਟ ਦਾ ਸੁਪਰਸਟਾਰ ਫਤਿਹ ਚੀਮਿਆਂ ਦਾ। ਉਮਰ ਅੱਠ ਸਾਲ। ਕਿੰਨਾ ਚਿਰ ਹੋ ਗਿਆ ਤੈਨੂੰ ਕ੍ਰਿਕਟ ਖੇਡਦੇ ਨੂੰ?
ਤਿੰਨ ਚਾਰ ਸਾਲ।
ਤਿੰਨ ਚਾਰ ਸਾਲ। ਲੈਦਰ ਵੀ ਖੇਡਦਾ ਕਾਸਕੋ ਹੀ? ਤੇ ਬਾਲ ਮੈਂ ਦੇਖ ਰਿਹਾ ਤੈਨੂੰ Leg Spin ਪਾਉਂਦਿਆਂ ਨੂੰ, ਇਹ ਕਿੱਥੋਂ ਸਿੱਖੀ?
ਪਾਪਾ ਤੋਂ।
ਪਾਪਾ ਤੋਂ ਸਿੱਖੀ ਆ? ਪਾਪਾ ਕੋਚ ਆ? ਠੀਕ ਆ। ਤੇ ਕੀ ਸੁਪਨਾ, ਆਈਪੀਐਲ ਖੇਡਣਾ, ਇੰਡੀਆ ਖੇਡਣਾ?
ਆਈਪੀਐਲ।
ਤੇ ਫਿਰ ਆਪ ਨੂੰ ਲੈਦਰ ਸ਼ੁਰੂ ਕਰਨੀ ਪੈਣੀ, ਉਹਦੇ ਲਈ ਲੈਦਰ ਦੀ ਬਾਲ ਤੇ ਪ੍ਰੈਕਟਿਸ ਕਰਨੀ ਪੈਣੀ ਆ। ਹੈ ਫਤਿਹ, ਕਰੇਗਾ ਪੱਕਾ? ਇਹ ਆ ਭਰਾ ਸਾਡਾ ਛਿੰਦੇ ਚੀਮੇ ਦਾ ਭਤੀਜਾ, ਮਨਦੀਪ ਸਿੰਘ ਦਾ ਪੁੱਤਰ, ਠੀਕ ਹੈ। ਤੇ ਗੋਡ ਬਲੈਸ you. ਠੀਕ ਹੈ। ਤੇ ਹਰਮਨ ਧੂਰੀ ਵੀ ਦੇਖ ਰਿਹਾ ਸੀ ਬਾਲ ਮੁੰਡੇ ਦੀ।
ਕਰਕੇ ਦਿਖਾਵੇ ਆ, ਦੇਖੋ ਉਹਨੂੰ ਦਿਖਾਓ, ਉਂਗਲਾਂ ਨਾਲ ਕਰਕੇ ਦਿਖਾ, Leg Spin ਕਰਕੇ ਕਰ ਰਿਹਾ ਸੀ ਜਿਹੜੀ ਤੂੰ।
ਜਿਹੜੀ Leg Spin ਕਰ ਰਹੀ, ਕਿਵੇਂ ਕਰ ਰਹੀ? ਆਹਾ ਹਾ ਹਾ, ਹਾਂ।
ਐਦਾਂ ਫੜ ਕੇ ਕਰ ਰਿਹਾ ਸੀ। ਹਜੇ ਉਮਰ ਕੁਝ ਵੀ ਉਮਰ ਨਹੀਂ ਹੈਗੀ।
ਐ ਹਰਮਨ, ਅੱਠ ਸਾਲ ਦੀ ਮੁੰਡੇ ਦੀ ਉਮਰ ਆ।
ਆ ਅਸੀਂ ਦੇਖੀ ਜਾਂਦੇ ਸੀਗੇ, ਬੋਲਾਂ ਪਾ ਰਿਹਾ ਸੀਗਾ।
ਹੂੰ।
ਇਹਨੇ ਕੀ ਕੀਤਾ, Leg Spin ਵੀ ਪਾਈ, ਫਿਰ ਉਸ ਤੋਂ ਬਾਅਦ Leg Spin ਦੇ ਵਿੱਚ ਹੀ ਗੁਗਲੀ ਸਿੱਟਤੀ, ਸਾਰਾ ਕੁਝ ਕਰ ਰਿਹਾ ਸੀ।
ਗੁਗਲੀ ਸੁੱਟਤੀ।
ਹਜੇ ਉਮਰ ਕੁਝ ਵੀ ਉਮਰ ਨਹੀਂ ਹੈਗੀ।
ਹਾਂ, ਤੇ ਆਉਣ ਵਾਲਾ ਸਾਡਾ ਸਟਾਰ ਆ। ਤੇ ਮਿਹਨਤ ਕਰ, ਠੀਕ ਆ? ਮਿਹਨਤ ਕਰਦਾ? ਚੱਲ ਮਿਹਨਤ ਕਰ ਫੁੱਲ। Thank you.